ਇਸੇ ਤਰ੍ਹਾਂ ਇਹ ਜਿਹੜਾ ਹੈ ਤ੍ਰੈ ਗੁਣ ਨੇ, ਇਹ ਸਾਡੇ ਮਨ ਨੂੰ ਇਸ ਤੋਂ ਉੱਪਰ ਨਹੀਂ ਉੱਠਣ ਦਿੰਦੇ। ਸ਼ਬਦ ਦੁਆਰਾ ਆਪਾਂ ਜਾਣਾ ਹੁੰਦਾ, ਜਿਵੇਂ ਉਹ ਕਰਦੇ ਨਾ ਵਿਗਿਆਨ ਵਾਲੇ, ਇਸ ਧਵਲ ਵਿੱਚੋਂ ਪਾਰ ਕਰਨ ਵਾਸਤੇ ਜਿੱਥੇ ਨਿਊਟਰਲ ਹੋ ਜਾਂਦਾ ਜਾ ਕੇ ਜੀਵ, ਉੱਥੇ ਧਮਾਕਾ ਕਰਨਾ ਪੈਂਦਾ ਨੇ, ਫਿਰ ਉਸ ਤੋਂ ਬਾਅਦ ਅੱਗੇ ਪਾਰ ਹੁੰਦੇ ਨੇ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਇਹ ਇਸ ਨੂੰ ਧਵਲ ਦਾ ਨਾਮ ਦਿੱਤਾ ਗਿਆ ਹੈ, ਉੱਪਰ ਸ਼ਬਦ ਮੰਡਲ ਹੈ। ਜਿੰਨਾ ਚਿਰ ਅਸੀਂ ਇੱਥੇ ਗੁਰੂ ਦੇ ਸ਼ਬਦ ਦਾ ਆਸਰਾ ਨਹੀਂ ਲੈਂਦੇ, ਓਨਾ ਚਿਰ ਇੱਥੋਂ ਉੱਪਰ ਨਹੀਂ ਜਾ ਸਕਦਾ ਮਨ, ਇਹ ਨਿਊਟਰਲ ਹੋ ਜਾਏਗਾ। ਤੁਹਾਡਾ ਮਨ ਕਈ ਦਫਾ ਇਸ ਸਟੇਜ 'ਤੇ ਜਾ ਕੇ ਨਿਊਟਰਲ ਹੋ ਜਾਏਗਾ, ਨਾ ਇੱਧਰ ਦੀ ਗੱਲ ਕੋਈ ਕਰੇਗਾ ਤੇ ਨਾ ਉੱਧਰਲਾ ਸ਼ਬਦ ਸੁਣੇਗਾ ਕੋਈ, ਐਂ ਸ਼ਾਂਤ ਹੋ ਕੇ ਬਹਿ ਜਾਂਦਾ। ਇਸ ਨੂੰ ਧਵਲ ਕਿਹਾ, ਨਿਜ ਸੁੰਨ ਕਿਹਾ। ਇਸ ਤੋਂ ਬਾਅਦ ਸ਼ਬਦ ਦਾ ਆਸਰਾ ਲੈ ਕੇ ਜਦ ਉੱਪਰ ਜਾਂਦਾ ਹੈ, ਸਭ ਮੰਡਲ ਵਿੱਚ ਚਲਾ ਜਾਂਦਾ ਹੈ। ਇੱਥੇ ਪ੍ਰੇਤ ਤੋਂ ਮਾਨਸ ਜਾਮੇ ਵਿੱਚ ਆਇਆ, ਇਥੋਂ ਸ਼ਬਦ ਦੁਆਰਾ ਸਹਿਜ ਵਿੱਚ ਚਲਾ ਗਿਆ, ਸ਼ਬਦ ਖਤਮ ਹੋ ਗਿਆ, ਧਿਆਨ ਦੀ ਅਵਸਥਾ ਸ਼ੁਰੂ ਹੋ ਗਈ, ਇੱਥੇ ਪਹੁੰਚ ਗਿਆ। ਧਿਆਨ ਦੀ ਅਵਸਥਾ ਵਿੱਚ ਇਹ ਅਨਹਦ ਸ਼ਬਦ ਸੁਣਨ ਲੱਗਾ, ਅਨਹਦ ਬਾਣੀ ਸੁਣਨ ਲੱਗਾ। ਤੇ ਜਿਹੜੇ ਅਨਹਦ ਬਾਣੀ, ਅਨਹਦ ਜਿਹੜਾ ਇਲਾਕਾ ਜਿੱਥੇ ਪ੍ਰਵੇਸ਼ ਹੋ ਗਿਆ ਸਭ ਮੰਡਲ ਵਿੱਚ, ਇਸ ਨੂੰ ਗੁਰਬਾਣੀ ਵਿੱਚ ਦੇਵਲੋਕ ਕਹਤਾ ਹੈ। ਮਹਾਰਾਜਾ ਦੇਵ ਸਥਾਨ ਕਿਆ ਨਿਸ਼ਾਨੀ, ਤੈ ਬਾਜੇ ਸ਼ਬਦ ਅਨਹਦ ਬਾਣੀ। ਇਹ ਜਿਹੜਾ ਇਹ ਦੇਵਲੋਕ ਵਿੱਚ ਪ੍ਰਵੇਸ਼ ਹੋ ਗਿਆ, ਇੱਥੇ ਦੇਵਤਾ ਬਣ ਗਿਆ। ਤੇ ਗੁਰੂ ਨਾਨਕ ਦੇਵ ਜੀ ਫਰਮਾ ਰਹੇ ਨੇ, ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੇ ਬਾਰ।